ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਗੱਲਬਾਤ ਦੌਰਾਨ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਕੁਝ ਅਜਿਹੇ ਲੋਕ ਜੋ ਕਿ ਅ, ਸਰਦਾਰਾਂ ਨੂੰ ਬਦਨਾਮ ਕਰ ਰਹੇ ਨੇ, ਉਸ ਤੋਂ ਬਾਅਦ ਪਰਚਾ ਕਰਵਾਉਂਦੇ ਨੇ ਅਤੇ ਜਦੋਂ ਪਰਚਾ ਖਾਰਜ ਕਰਨ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਨੇ। ਤੇ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ ਕਿ ਆਖਿਰ ਉਹ ਕੌਣ ਲੋਕ ਨੇ, ਅ, ਕਿਹੜੇ ਲੋਕ ਨੇ ਜੋ ਅ, ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪ੍ਰੈਸ ਕਾਨਫਰੰਸ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਸਿੱਧਾ ਆਰੋਪ ਲਗਾਏ ਗਏ ਨੇ ਤੇ ਬਾਈਕਾਟ ਕਰਨ ਦੀ ਗੱਲ ਆਖੀ ਗਈ ਹੈ।
ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜਾ ਸਾਡੇ ਸ਼ਹਿਰ ਵਿੱਚ ਇਸ ਵੇਲੇ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ ਸੀਗਾ ਕਿ ਸਾਡੀ ਇੱਕ ਭੈਣ, ਮੁਸਲਮਾਨ ਭੈਣ ਜਿਹੜੀ ਹੈ, ਉਹਦੇ ਉੱਤੇ ਇੱਕ ਸਰਦਾਰ ਮੁੰਡੇ ਨੇ ਜਿਹੜਾ ਹੱਥ ਚੱਕਿਆ, ਉਹਨੂੰ ਸੱਟ ਚੋਟ ਲੱਗੀ ਹੈ ਤੇ ਜਿਹਦਾ ਉਹਨਾਂ ਨੇ ਪੁਲਿਸ ਕੰਪਲੇਂਟ ਕਰਕੇ ਪਰਚਾ ਕਰਾ ਲਿਆ ਸੀਗਾ। ਹੁਣ ਉਹਨਾਂ ਤੇ ਇੱਕ ਦਬਾਅ ਬਣਾਇਆ ਗਿਆ ਹੈ ਕਿ ਉਹ ਜਿਹੜੇ ਨੇ ਅ, ਉਹਨਾਂ ਤੇ ਵੀ ਜਿਹੜਾ ਪੁਲਿਸ ਪਰਚਾ ਕਰੇ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਬ- ਅ, ਮਤਲਬ ਵਿੱਚ ਸਮਝੌਤਾ ਕਰਨ ਲਈ ਮਜਬੂਰ ਕੀਤਾ ਜਾਵੇ। ਤੇ ਉਹਦੇ ਵਿੱਚ ਇੱਕ ਸ਼ਹਿਰ ਦੀ ਜਥੇਬੰਦੀ ਹੈ ਸਿੱਖ ਤਾਲਮੇਲ ਕਮੇਟੀ, ਉਹਦੇ ਜਿਹੜਾ ਆਗੂ ਹੈ ਹਰਪਾਲ ਸਿੰਘ ਚੱਡਾ ਉਰਫ ਸ਼ੰਟੂ ਸ਼ੂਟਰ, ਤੇ ਉਹਦੇ ਨਾਲ ਉਹਦੇ ਜਿਹੜੇ ਸਾਥੀ ਨੇ ਤਰਜਿੰਦਰ ਸਿੰਘ ਪਰਦੇਸੀ, ਹਰਪ੍ਰੀਤ ਸਿੰਘ ਈਟੂ, ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹਨਾਂ ਤੇ ਦਬਾਅ ਬਣਾਇਆ, ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਹਿੰਦੇ ਆ ਕਿ ਇਹਨਾਂ ਤੋਂ ਦੋ ਸੌ ਪਚਾਨਵੇਂ ਲਾਓ, ਜਦ ਕਿ ਅਸੀਂ ਉਹਨਾਂ ਕੋਲੋਂ ਜਦੋਂ ਸਬੂਤ ਮੰਗੇ ਆ ਕਿ ਤੁਸੀਂ ਸਬੂਤ ਦਿਓ, ਜੇ ਕੋਈ ਤੁਹਾਡੇ ਨਾਲ ਵਧੀਕੀ ਹੋਈ ਹੈ, ਜੇ ਸਾਡੇ ਭਰਾ ਹੈ ਤਾਂ ਅਸੀਂ ਉਹਦੇ ਨਾਲ ਸਾਥ ਦੇਵਾਂਗੇ, ਉਹਨਾਂ ਕੋਈ ਸਬੂਤ ਨਹੀਂ ਦਿੱਤਾ। ਇਸ ਭੈਣ ਕੋਲ ਸਾਰੇ ਸਬੂਤ ਸੀਗੇ ਤੇ ਹੁਣ ਇਸ ਦੇ ਨਾਲ ਅਸੀਂ ਜ਼ਿਆਦਤੀ ਨਹੀਂ ਹੋਣ ਦੇਵਾਂਗੇ। ਹੁਣ ਸਾਡੇ ਸਿੱਖਾਂ ਕੋਲ ਮਦਦ ਲੈਣ ਲਈ ਆਈ ਹੈ, ਹੁਣ ਸਾਡੀ ਜ਼ਿੰਮੇਵਾਰੀ ਹੈਗੀ ਹੈ ਕਿ ਇਸ ਨਾਲ ਬੇਇਨਸਾਫੀ ਨਾ ਹੋਵੇ। ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਹੈ ਤੇ ਜਾ ਕੇ ਉਹਨਾਂ ਨੂੰ ਮਿਲਾਂਗੇ ਵੀ। ਤੇ ਹੁਣ ਮੈਂ ਮੀਡੀਆ ਦੇ ਰਾਹੀਂ ਵੀ ਕਰਨਾ ਚਾਹੁੰਦਾ ਕਿ ਇਸ ਭੈਣ ਦੇ ਨਾਲ ਕੋਈ ਵੀ ਜ਼ਿਆਦਤੀ ਨਾ ਕੀਤੀ ਜਾਵੇ। ਸਿੱਖ ਸਮਾਜ ਇਹਦੇ ਨਾਲ ਖੜ੍ਹਾ ਆ। ਜੇ ਇਦਾਂ ਦੇ ਹੋਰ ਵੀ ਕੋਈ ਮਜ਼ਲੂਮ ਹੈ ਜਿਹੜੇ ਇਸ ਜਥੇਬੰਦੀ ਤੋਂ ਪੀੜਤ ਹੈ, ਅੱਜ ਅਸੀਂ ਇਸ ਜਥੇਬੰਦੀ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਹੈ ਸਾਰੀ ਜਥੇਬੰਦੀਆਂ ਨੇ ਮਿਲ ਕੇ, ਉਹ ਅਸੀਂ ਉਸ ਬਾਬਤ ਪ੍ਰੈਸ ਕਾਨਫਰੰਸ ਕੀਤੀ।